باقیاں ٻيه آهن ها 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 ਕੀ ਕਰਨਿਆਣਾ ਸੀ ਇਹ ਵੀ ਆਪਣੇ ਸੀਸੀਟੀਵੀ ਭਾਈ ਰੋਹਿਤ ਉਹਨਟੀਕਲ ਲਾਈਨ ਟੈਲੀਗੋਆ ਮੇਰਾ ਸਦਰਬਜ਼ਾਰ ਦੇ ਵਿੱਚ ਕੁਆੜੀ ਬਣੀ ਗਲੀ ਵਿੱਚ ਭਾਈ ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ ਜਦੋਂ ਮੈਂ ਸ਼ਟਰ ਖੋਲਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਛੋਇਆ ਹੋਇਆ ਸੀ ਜੀ ਸ਼ਟਰ ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤਾਂ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ ਤੇ ਇਹ ਕੰਮ ਹੋਇਆ ਵਾ 5 ਵਜੇ ਦੇ ਏੜ-ਗੇੜ ਵਿੱਚ ਤੇ ਅੱਦਾਂ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ ਮੇਰਾ ਮੋਬਾਈਲ ਹੈ ਡੱਬੇ ਛੱਟ ਗਏ ਆ ਤੇ ਮੋਬਾਈਲ ਵਿੱਚੋਂ ਵੱਢ ਕੇ ਸਾਰੇ ਲੈ ਗਏ ਆ ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ ਤੁਹਾਨੂੰ ਕੀ ਪਤਾ ਲੱਗਿਆ ਸਿਹਰੇ ਭਈਆ ਜਦੋਂ ਛੱੜ ਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ ਤੇ ਜਦੋਂ ਚੈੱਕ ਕੀਤਾ ਅਈ ਵੀਰ ਛੱੜ ਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਉਹਨੇ ਵੀ ਚੋੜਿਆ ਕੈਸ਼ ਨਹੀਂ ਸੀਗਾ ਫੈਸਲਾ ਬਚਾਉਣਾ ਨਹੀਂ ਚੋਰੀ ਹੋਈ ਹੈ ਚੋਰੀ ਭਾਜੀ 80 ਮੇਰ 25 ਤੋਂ 30 ਲੱਖ ਦੇ ਵਿੱਚ ਹੋਈ ਹੈ ਫਰਮਾਨ ਕਰਦੇ ਬਾਕੀ ਹੋ ਨਹੀਂ ਨੰਬਰ ਰੇਸ ਕਰਾਂਗੇ ਜਿਹੜੇ ਹੈਗੇ ਲਿਖਾਂਗੇ ਆਈਐਮੀ ਫਿਰ ਪਤਾ ਲੱਗੇ ਮੈਂ ਕਰਦੇ ਆ ਨੋਂ ਬੜੀ ਸਦੀ ਘਾੜੀ ਕੋਈ ਆ ਟੇ ਕੋ ਪੁਲਿਸ ਵਾਲੇ ਸਾਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ ਦੇਖ ਕੇ ਚਲ ਗਿਆ ਵਾ ਕੋਈ ਕਾਰਵਾਈ ਨਹੀਂ ਲੈ ਹੋਈ ਕੋਈ ਸਾਡੇ ਦੂਰੀ ਤੇ ਚੌਂਕੀ ਆ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈ ਆਏ ਕੋਈ ਕੁੱਤਾ ਨਹੀਂ ਲਿਆਏ ਸੁਗੰਧ ਵਾਲਾ ਕੀ ਬੰਦਾ ਰਗ ਪਤਾ ਲੱਗ ਸਕੇ ਇਹ ਬੜੇ ਪਰੇਸ਼ਾਨ ਆ ਨਾਲੇ ਹਿਸਾਬ ਦਿੱਤਾ ਜਾਏ ਚਲਿਆ ਕਿ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਆ ਆਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ ਕੋਈ ਦੂਰ ਨਹੀਂ ਹੈਗਾ ਬੰਦੇ ਸੇਰਦੇ ਹੀ ਖੜਾ ਹੋਣ ਦੇ ਹਾਂਜੀ ਸਰ ਲੜਕੇ ਆ ਕੋਈ 20 22 ਸਾਲ ਦੇ ਇੰਨੀ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੇ ਔਰ ਪੰਜ ਬੰਦੇ ਇੱਕ ਅੰਦਰ ਵੜਿਆ ਚਾਰ ਬਾਰ ਸੀਗੇ ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਇਹ ਫੈਵਟ ਦਾ ਇਨਸੀਡੈਂਟ ਸੀ ਸਾਡੇ ਕੋਲ ਰਿਪੋਰਟ ਤੇ ਉੱਚ ਕਾਫੀ ਸਾਡੇ ਕੋਲ ਬਲੂ ਮਿਲੇ ਹੋਏ ਆ ਰੈਡੀ ਜਿੰਨਾ ਕੋਨਾ ਸਾਨੂੰ ਦੱਸਿਆ ਦੁਕਾਨਦਾਰ ਨੇ ਉਹ ਗੱਲ ਨਹੀਂ ਜਲਦੀ ਟਰੇਸ ਹੋ ਜਾਏਗਾ ਜੀ ਦੁਕਾਨਦਾਰਾਂ ਨੇ ਸਾਰੇ ਇੱਕ ਸਤਾਣ ਹੀ ਵੀ ਕਹਿ ਲਿਆ ਕਿ ਤੀਕੇ ਤੇ ਜੇਤੀ ਹੈ ਕਿ ਜੇ ਨਾ ਟਰੇਸ ਹੋਇਆ ਨੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ ਕੀ ਉਹ ਗੱਲ ਨਹੀਂ ਜੀ ਡੈਫੀਨੇਟਲੀ ਟਰੇਸ ਹੋ ਜਾਏਗਾ ਜੀ ਐ ਹੋ ਜੀ ਨੌਬਤ ਨਹੀਂ ਆਏਗੀ ਜੀ ਕੋਈ